ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਅਧਿਆਪਕ ਸਾਥੀਓ। ਇਹ ਜਿਹੜਾ ਵੀਡੀਓ ਹੈ ਪੰਜਾਬ ਦੇ ਕਿਸਾਨਾਂ ਦੇ ਲਈ ਹੈ। ਸੋ ਇਹ ਸਾਡੇ ਮਾਣਯੋਗ ਸੀਐਮ ਭਗਵੰਤ ਮਾਨ ਜੀ ਨੇ ਅਨਾਉਂਸ ਕੀਤਾ ਸੀ ਕਿ ਜੀ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਨੇ, ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ ਤੇ ਖੇਤਾਂ ਦੇ ਵਿੱਚ ਸਿਲਟ ਆ ਗਿਆ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹਦਾ ਖੇਤ ਉਹਦੀ ਰੇਤ, ਯਾਨੀ ਇਹਦੇ ਵਿੱਚ ਕੋਈ ਵੀ ਪਰਮਿਸ਼ਨ ਦੀ ਲੋੜ ਨਹੀਂ ਹੋਏਗੀ। ਸੋ ਗੌਰਮੈਂਟ ਆਫ ਪੰਜਾਬ ਨੇ ਅਲਾਓ ਕਰ ਦਿੱਤਾ ਹੈ ਕਿ ਸਿਲਟ ਜਿਹੜੀ ਹੈ, ਰੇਤ ਹੈ, ਰਿਵਰ ਬੋਰਨ ਮਟੀਰੀਅਲ ਜਿਹੜਾ ਵੀ ਖੇਤਾਂ 'ਚ ਆ ਗਿਆ ਫਲੱਡ ਦੇ ਨਾਲ, ਆਪਣੇ ਲੈਵਲ ਤੇ ਉਹਨੂੰ ਕੱਢ ਸਕਦੇ ਆ, ਕੋਈ ਐਨਓਸੀ ਦੀ ਲੋੜ ਨਹੀਂ ਹੈਗੀ, ਉਹਨੂੰ ਵੇਚ ਵੀ ਸਕਦੇ ਆ। ਤੋ ਇਹ ਜਿਹੜਾ by the way of one time measure shall not be consider mining, ਇਹਨੂੰ ਮਾਈਨਿੰਗ ਨਹੀਂ ਮੰਨਿਆ ਜਾਏਗਾ। ਤੋ ਇੱਕ ਵਾਰ ਇਹ ਸਾਫ਼ ਸਫਾਈ ਹੋਏਗੀ। ਸੋ ਬਾਰ-ਬਾਰ ਤਾਂ ਚਲੋ ਕਰਨਗੇ ਤਾਂ ਪਤਾ ਲੱਗ ਜਾਏਗਾ ਮਾਈਨਿੰਗ ਹੈ। ਸੋ ਡਿਪਟੀ ਕਮਿਸ਼ਨਰ ਡਿਕਲੇਅਰ ਕਰੇਗਾ ਇਹਨਾਂ ਵਿਲੇਜਸ ਦੀ ਲਿਸਟ ਤੇ ਜਿਹੜੀ ਰਿਮੂਵਲ ਹੈ ਸੈਂਡ ਦੀ, ਉਹ ਅਲਾਓ ਹੋਏਗੀ। ਸੋ ਇਹ ਇੱਕ ਚੰਗੀ ਕਿਸਾਨਾਂ ਲਈ ਹੈ ਕਿ ਚਲੋ ਉਹ ਜੋ ਰੇਤ ਆਏਗੀ, ਉਹਦੀ ਭਰਪਾਈ ਕਰ ਸਕਣਗੇ। To mitigate the impact of recent flood, ਸਾਰੇ ਡਿਸਟ੍ਰਿਕਟ ਦੇ ਜਿਹੜੇ ਮਾਈਨਿੰਗ ਆਫੀਸਰ ਹੈ, sub division level monitoring committee, ਉਹ ਪ੍ਰੀਵੈਂਟ ਕਰਨਗੇ ਇਲੀਗਲ ਮਾਈਨਿੰਗ ਨੋਟੀਫਾਈਡ ਆਰਡਰ 10 ਅਗਸਤ 2023 ਦਾ ਤੇ ਪਰਮਿਟ ਕਰਨਗੇ ਖੇਤਾਂ ਦੇ ਵਿੱਚੋਂ ਕਿਸਾਨਾਂ ਨੂੰ ਇਹ ਰੇਤ ਚੱਕਣ ਦੇ without disturbance of original ground surface, pit, trencher or otherwise। ਕੋਈ ਹੋਰ ਇਹਦੇ ਵਿੱਚ ਨਹੀਂ ਕਰਨਗੇ, ਆਪਣੀ ਰੇਤ ਰਿਮੂਵ ਕਰ ਸਕਦੇ ਆ, ਸਿਲਟ ਰਿਮੂਵ ਕਰ ਸਕਦੇ ਆ। ਸੋ district level, sub division level monitoring committee ਹੈ ਤੇ ਐਨੀ ਡਿਸਪਿਊਟ ਜੇ ਇਹਦੇ ਵਿੱਚ ਕੋਈ ਆਂਦੀ ਹੈ ਤੇ ਉਹਦਾ ਨੋਟੀਫਿਕੇਸ਼ਨ ਦਿੱਤਾ ਜਾਏਗਾ, ਡੀਸੀ ਨੂੰ ਕੰਪਲੇਂਟ ਕੀਤੀ ਜਾ ਸਕਦੀ ਹੈ। ਐਨੀ ਵਾਇਲੇਸ਼ਨ ਜੋ ਇਹਦੀ ਹੋਏਗੀ ਇਸ ਲੈਵਲ ਤੇ, ਤੇ ਉਹਦੇ ਤੇ ਜੋ ਕਾਰਵਾਈ ਹੋ ਸਕਦੀ ਹੈ Mine and Mineral Development Regulation Act 1957 ਦੇ ਅਧੀਨ, ਰੂਲ ਫਰੇਮਡ ਅੰਡਰ। ਸੋ ਇਹ ਜਿਹੜੇ ਹੈ Additional Chief Secretary, Punjab Government, Department of Mine and Geology, ਉਹਨੇ ਜਾਰੀ ਕੀਤੇ ਆ ਤੇ ਇਹ ਸੀਐਮ ਜੋ ਸਾਡੇ ਨੇ ਉਹਨਾਂ ਦੇ ਡੈਕਲੇਰੇਸ਼ਨ ਦੇ ਵੇ ਤੇ ਆਏ। ਤਾਂ ਇੱਕ ਇਹ ਚੰਗੀ ਖਬਰ ਹੈ ਕਿਸਾਨਾਂ ਦੇ ਲਈ। ਤਾਂ ਕਿਸਾਨ ਇਹਨੂੰ ਕਰਕੇ ਉਹ ਰੇਤ ਦਾ ਜੋ ਕਰਨਾ ਚਾਹਣ, ਵੇਚਣਾ ਚਾਹਣ, ਵੇਚ ਸਕਦੇ ਆ, ਕਿਸੇ ਆਪਣੇ ਪਰਪਸ ਦੇ ਵਾਸਤੇ, ਭਰਤੀ ਪਾਉਣ ਵਾਸਤੇ ਯੂਜ਼ ਕਰ ਸਕਦੇ ਆ। ਸੋ ਇਹ ਇੱਕ ਜ਼ਰੂਰੀ ਵੀਡੀਓ ਸੀ, ਇਸ ਲਈ ਮੈਂ ਚਲੋ ਮੈਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤਾ ਜਾਏ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰ ਦੇਣਾ ਤਾਂ ਕਿ ਜਾਣਕਾਰੀ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਿਲ ਸਕੇ। Thank you very much ਜੀ, have a nice day.